ਅ, ਮੇਰਾ ਨਾਮ ਅਖਿਲ ਰਾਜਪੂਤ ਹੈ, ਵਾਸੀ ਗੋਲਡਨ ਐਵਨਿਊ ਬੱਸ ਸਟੈਂਡ।
ਜੀ।
ਅ, ਤੇ ਵਿਸ਼ਾਲ ਜੀ ਹੁਣ ਮੇਰੇ ਕਰੰਟ ਭਾਈਵਾਲ ਨੇ ਤੇ ਜਿਸ ਬਿਲਡਿੰਗ 'ਚ ਆਪਾਂ ਕੰਮ ਸਟਾਰਟ ਕੀਤਾ ਸੀ, ਉਹਦੇ ਵਿੱਚ ਪਹਿਲਾਂ ਮੈਂ, ਪਵਨ, ਅ, ਜਿਨ੍ਹਾਂ ਨੇ ਪਵਨ ਨੇ ਇਹਨਾਂ ਨੂੰ ਬਾਰੀ ਤੋਂ ਸੁੱਟਿਆ, ਪਵਨ ਤੇ ਨਾਲ ਇੱਕ ਹੋਰ ਸੀ ਗੌਰਵ ਵਰਮਾ, ਉਹਨਾਂ ਨਾਲ ਭਾਈਵਾਲੀ ਸਟਾਰਟ ਕਰਨ ਦਾ ਪਲਾਨ ਹੋਇਆ ਸੀ ਇਸੇ ਆਫਿਸ ਤੇ। ਪਰ ਕੁਝ ਚੀਜ਼ਾਂ ਵੱਲੋਂ ਉਹਨਾਂ ਵੱ- ਉਹਨਾਂ ਨੂੰ ਲਾਈਕ ਉਹ ਦੋਨਾਂ ਵੱਲੋਂ ਬਿਲਕੁਲ ਸਪੋਰਟ ਨਹੀਂ ਮਿਲੀ। ਨਾ ਉਹ ਬੈਂਕ ਅਕਾਊਂਟ ਖੋਲ੍ਹਦੇ ਸੀ, ਨਾ ਕਿਰਾਏਨਾਮਾ ਕਰਦੇ ਸੀ ਤੇ ਨਾ ਉਹ ਰੈਂਟ ਦੇ ਰਹੇ ਸੀ। ਇਸ ਕਰਕੇ ਆਪਾਂ ਪਾਰਟਨਰਸ਼ਿਪ ਡਿਸੋਲਵ ਕਰਤੀ ਤੇ ਪ੍ਰੋਪਰ ਮੈਸੇਜ ਤੇ ਪ੍ਰੋਪਰ ਨੋਟਿਸ ਦੇ ਨਾਲ ਇਹ ਭਾਈਵਾਲੀ ਐਂਡ ਹੋ ਚੁੱਕੀ ਸੀ, ਰਾਈਟ? ਤੇ ਹਜੇ ਵੀ ਜਿਹੜਾ ਕਰੰਟ ਕਿਰਾਏਨਾਮਾ ਹੈ, ਉਹ ਮੇਰੇ ਤੇ ਵਿਸ਼ਾਲ ਬੱਬਰ ਜੀ ਦੇ ਨਾਂ ਤੇ ਹੈ ਤੇ ਜਿਹਦਾ ਰੈਗੂਲਰ ਰੈਂਟ ਜਾ ਰਿਹਾ ਪ੍ਰੋਪਰ।
ਜੀ।
ਇਹੀ ਗੱਲ ਆਪਾਂ ਕਨਵੇ ਕਰਤੀ ਸੀ ਪਵਨ ਨੂੰ ਵੀ ਤੇ ਬਿਲਡਿੰਗ ਦੇ ਮਾਲਕ ਨੂੰ ਵੀ, ਤੇ ਜੋ ਕਿ ਬਿਲਡਿੰਗ ਦੇ ਮਾਲਕ ਨੇ ਖੁਦ ਵੀ ਪਵਨ ਨੂੰ ਕਨਵੇ ਕਰ ਦਿੱਤੀ ਸੀ ਇਹ ਗੱਲ।
ਜੀ। ਜੀ।
ਪਰ ਫਿਰ ਵੀ ਉਹਦੇ ਮਾਈਂਡ 'ਚ ਇੱਕ ਚੀਜ਼ ਚੱਲਦੀ ਸੀ, ਕਿਉਂਕਿ ਆਪਾਂ ਨਵਾਂ ਕੰਮ ਖੋਲ੍ਹ ਲਿਆ ਸੀ ਮੈਂ ਤੇ ਵਿਸ਼ਾਲ ਜੀ ਨੇ, ਤੇ ਉਹ ਹਰ ਵਾਰੀ ਇਹੀ ਕਹਿੰਦਾ ਸੀ ਕਿ ਨਹੀਂ ਜੀ, ਬਿਲਡਿੰਗ ਮੇਰੀ ਹੈ, ਤੁਸੀਂ ਬਿਲਡਿੰਗ ਛੱਡ ਦਿਓ।
ਜੀ।
ਇਸੇ ਇਸ਼ੂ ਨਾਲ ਸਾਡੀ ਦੋ ਤਿੰਨ ਵਾਰ ਮੀਡੀਏਸ਼ਨ ਵੀ ਹੋਈ, ਅ, ਦੋ ਤਿੰਨ ਵਾਰ ਬਾਹਰ ਮੀਡੀਏਸ਼ਨ ਹੋਈ ਹੈ, ਉਹਨੂੰ ਸਮਝਾਇਆ ਗਿਆ ਤੇ ਇੱਕ ਵਾਰ ਕਚਹਿਰੀ 'ਚ ਵੀ ਹੋਈ ਸੀ। ਤੇ ਉਸ ਤੋਂ ਬਾਅਦ 'ਚ ਵੀ ਉਸ ਦਿਨ ਜੋ ਇਹਨੇ ਹੁਣ ਦਸ ਤਰੀਕ ਨੂੰ ਇਹ ਹਰਕਤ ਕੀਤੀ ਹੈ, ਬਿਨਾਂ ਦੱਸੇ ਆਫਿਸ 'ਚ ਚੜ੍ਹ ਕੇ, ਕਿ ਨਾ ਮੈਨੂੰ ਉਹਨੇ ਕਾਲ ਕੀਤੀ, ਤੇ ਉਸ ਤੋਂ ਬਾਅਦ 'ਚ ਜੋ ਮੈਨੂੰ ਪਤਾ ਲੱਗਾ, ਆਬਵੀਅਸਲੀ ਜਦੋਂ ਪਤਾ ਲੱਗਦਾ ਹੈ ਤੇ ਬੰਦਾ ਤੇ ਹੋਏਗਾ ਨਾ ਕਿ ਐਡਾ ਵੱਡਾ ਇੰਸੀਡੈਂਟ ਕਰਨ ਦਾ ਕਰਨ ਦੇ ਪਿੱਛੇ ਰੀਜ਼ਨ ਕੀ ਸੀ, ਕਿਉਂਕਿ ਐਡੀ ਵੱਡੀ ਕੋਈ ਰੰਜਿਸ਼ ਹੈ ਨਹੀਂ ਸੀ ਜਾਂ ਕੋਈ ਬਹੁਤ ਪੁਰਾਣਾ ਮਾਮਲਾ ਚੱਲਦਾ ਹੋਏ।
ਜੀ। ਰੰਜਿਸ਼ ਮੇਨ ਕਿਹਦੇ ਨਾਲ ਸੀ, ਤੁਹਾਡੇ ਨਾਲ ਸੀ ਜਾਂ ਵਿਸ਼ਾਲ ਨਾਲ ਸੀ?
ਰੰਜਿਸ਼ ਵਾਲਾ ਕੋਈ ਚੱਕਰ ਹੀ ਨਹੀਂ ਸੀ। ਉਹੀ ਤੇ ਦੇਖਦੇ ਪਏ ਕਿ ਐਡਾ ਵੱਡਾ ਕੁਝ ਲੈਣ ਦੇਣ ਦਾ ਤੇ ਤੁਸੀਂ ਛੱਡ ਹੀ ਦਿਓ, because ਮੈਂ ਪੈਸੇ ਲੈਣੇ ਨੇ, ਕਈਆਂ ਕੋਲ ਲੈਣੇ ਨੇ, ਪਰ ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਤੁਸੀਂ ਐਡਾ ਇੰਨੀ ਵੱਡੀ ਚੀਜ਼ ਕਰ ਜਾਓ।
ਜੀ।
ਉਹਦੇ ਪਿੱਛੇ ਮੇਨ ਕੀ ਸੀ, ਉਸ ਦਿਨ ਕੀ ਹੋਇਆ ਕਿ ਉਹਨੂੰ ਇਹ ਹਰਕਤ ਕਰਨੀ ਪੈ ਗਈ?
ਜੀ, ਤੁਸੀਂ ਮੌਜੂਦ ਸੀ ਆਫਿਸ?
ਨਹੀਂ ਨਹੀਂ, ਜਦੋਂ ਮੈਨੂੰ ਪਤਾ ਲੱਗਾ, ਇਹਨਾਂ ਨੇ ਕਾਲ ਕੀਤੀ ਤੇ ਮੈਂ ਇੱਕ ਸੌ ਬਾਰਾਂ ਤੇ ਵੀ ਪੁਲਿਸ ਨੂੰ ਉਸੇ ਵਾਰ ਫੋਨ ਕਰ ਦਿੱਤਾ ਸੀ। ਤੇ ਜਦੋਂ ਮੈਂ ਵਾਪਸ ਆਇਆ, ਵਿਸ਼ਾਲ ਜੀ ਥੱਲੇ ਸੀ ਤੇ ਨਹੀਂ ਸੁੱਝਿਆ।
ਜੀ।
ਉਦੋਂ ਮੇਨ ਇਹੀ ਹੁੰਦਾ ਕਿ ਆਪਣਾ ਬੰਦਾ ਫਟਾਫਟ ਬਚਾਓ।
ਕੀ ਪਵਨ ਜੀ ਵੱਲੋਂ ਇਤਰਾਜ਼ ਕੀਤਾ ਜਾਂਦਾ ਸੀ ਕਿ ਤੁਸੀਂ ਅਹ, ਵਿਸ਼ਾਲ ਜੀ ਨਾਲ ਇਸ ਬਾਰੇ ਜਿਹੜੇ ਕਿ ਅ, ਕੰਮ ਸ਼ੁਰੂ ਕੀਤਾ?
ਜੀ ਉਹ ਹਾਂਜੀ, ਥੋੜ੍ਹਾ ਜਿਹਾ ਤੇ ਹੈ ਸੀ।
ਇਸੇ
ਕਈ ਵਾਰੀ ਉਹ ਮਤਲਬ ਕਿ ਗੱਲਾਂ 'ਚੋਂ
ਕਿ ਇਹ- ਇਹ- ਇਸੇ ਰੰਜਿਸ਼ ਨੂੰ ਲੈ ਕੇ ਉਹਨਾਂ ਨੇ ਵਿਸ਼ਾਲ ਜੀ ਤੇ ਹਮਲਾ ਕੀਤਾ?
ਦੇਖੋ, ਉਹ ਮੇਨ ਹੈ, because ਇੰਨੀ ਛੋਟੀ ਰੰਜਿਸ਼ ਕਰਕੇ ਬੰਦਾ ਮਾਰਨ ਤੱਕ ਥੋੜ੍ਹਾ ਨਾ ਚੱਲ ਜਾਂਦਾ।
ਜੀ।
ਬਾਕੀ ਇਹ ਮੈਂ ਕਹਿ ਨਹੀਂ ਸਕਦਾ, ਤੇ ਹੁਣ ਉਹੀ ਦੱਸੇਗਾ।
ਦੇਖਿਆ ਜਾਵੇ ਤਾਂ ਲੈਣ ਦੇਣ ਤੁਹਾਡੇ ਨਾਲ ਸੀ, ਵਿਸ਼ਾਲ ਜੀ ਤੇ ਹਮਲਾ ਕਰਨ ਦਾ ਕ- ਤੁਹਾਨੂੰ ਕੀ ਲੱਗਦਾ ਕਿ?
ਮੈਂ ਤੁਹਾਨੂੰ ਇਹ ਐਕਸਪਲੇਨ ਕਰ ਰਿਹਾ ਹਾਂ ਕਿ ਜਿਹੜਾ ਬਿਲਡਿੰਗ ਦਾ ਵਿਵਾਦ ਹੈ, ਬਾਰ-ਬਾਰ ਇੱਕੋ ਚੀਜ਼ ਕਹਿੰਦੇ ਸੀ, ਬਿਲਡਿੰਗ ਖਾਲੀ ਕਰੋ, ਇਹ ਬਿਲਡਿੰਗ ਤੇ ਕੰਮ ਨਹੀਂ ਕਰਨ ਦੇਣਾ, ਠੀਕ ਹੈ? ਜਾਂ ਇੱਕ ਵਾਰੀ ਇਹਨਾਂ ਨੇ ਜਦੋਂ ਆਫਿਸ ਆਏ ਨੇ, ਹੁਣ ਮੈਨੂੰ ਪਤਾ ਲੱਗਾ ਕਿ ਆਂਦੇ ਕਹਿੰਦਾ ਕਿ ਦੋ ਲੱਖ ਰੁਪਇਆ ਦੋ, ਬਿਲਡਿੰਗ ਮੇਰੀ ਹੈ। ਉਹਦਾ ਪਹਿਲਾ ਫਰਜ਼ ਸੀ ਮਕਾਨ ਉਹ ਬਿਲਡਿੰਗ ਦੇ ਮਾਲਕ ਨਾਲ ਗੱਲ ਕਰਦਾ, ਜਿਨ੍ਹਾਂ ਨਾਲ ਸਾਡੇ ਨਾਲ ਕਿਰਾਏਨਾਮਾ ਹੋਇਆ, ਰਾਈਟ?
ਜੀ।
ਇਹ ਸਾਰਾ ਡੈਜ਼ੋਲੂਸ਼ਨ ਨੋਟਿਸ ਵੀ ਹੈ, ਪੰਦਰਾਂ ਮਈ ਨੂੰ WhatsApp ਤੇ ਵੀ ਉਹਨੇ ਭੇਜਿਆ ਸੀ।
ਜੀ।
ਉਹ
ਜੀ।
ਫੜਾ ਦੇ।
ਤੇ ਇਹ ਮਹੂਰਤ ਦੀ ਤਸਵੀਰਾਂ ਨੇ ਜਦੋਂ ਆਪਾਂ ਨਵਾਂ ਕੰਮ ਸਟਾਰਟ ਕੀਤਾ ਮੈਂ ਤੇ ਵਿਸ਼ਾਲ ਜੀ ਨੇ।
ਜੀ।
ਆ ਦੇਖ ਹੀ ਸਕਦੇ ਹੋ, ਮੈਂ ਤੇ ਵਿਸ਼ਾਲ ਜੀ ਬੈਠੇ ਨੇ। ਤੇ ਹਜੇ ਦਸ ਦਿਨ ਹੋਈ ਸੀ ਮਹੂਰਤ ਕਰਾਏ ਨੂੰ ਤੇ ਇਹ ਇਨਸੀਡੈਂਟ ਹੋ ਗਿਆ।
ਕੰਮ ਤੁਹਾਡਾ ਦੋਵਾਂ ਦਾ ਸੀ, ਉਹਦਾ ਕੋਈ ਲੈਣ ਦੇਣ ਨਹੀਂ ਸੀ?
ਨਹੀਂ, ਸਾਡੇ ਕੰਮ 'ਚ ਉਹਦਾ ਕੋਈ ਲੈਣ ਦੇਣ ਨਹੀਂ ਸੀ। ਹਜੇ ਤੇ ਆਪਾਂ ਇੱਕ ਕਲਾਇੰਟ ਵੀ ਨਹੀਂ ਭੁਗਤਾਇਆ ਆਪਣੇ ਆਫਿਸ 'ਚ।
ਜੀ।
ਹਜੇ ਤੇ ਡਾਕੂਮੈਂਟੇਸ਼ਨ ਤੇ ਸਾਰੀਆਂ ਚੀਜ਼ਾਂ ਚੱਲ ਰਹੀਆਂ ਸੀ।
ਪਰ ਇੱਥੇ ਇੱਕ ਚੀਜ਼ ਦੇਖੀ ਜਾਂਦੀ ਹੈ ਕਿ ਜੇ ਉਹ ਬਿਲਡਿੰਗ ਦਾ ਰੌਲਾ ਸੀ ਤਾਂ ਉਹ ਮਾਲਕ ਨਾਲ ਗੱਲ ਕਰਦਾ, ਤੁਹਾਡੇ ਨਾਲ ਗੱਲ ਕਰਦਾ, ਪਰ ਵਿਸ਼ਾਲ ਜੀ ਨੂੰ ਵਿੱਚ ਕਿਉਂ ਟਾਰਗੇਟ ਕੀਤਾ ਗਿਆ?
ਮੈਂ ਤੁਹਾਨੂੰ ਉਹੀ ਐਕਸਪਲੇਨ ਕਰ ਰਿਹਾ ਕਿ ਮਾਲਕ ਨਾਲ ਵੀ ਗੱਲ ਹੋ ਗਈ ਸੀ, because ਮਾਲਕ ਹੁਣ ਮਾਲਕੀਅਤ ਮੇਰੇ ਤੇ ਇਹਨਾਂ ਦੇ ਨਾਂ ਤੇ ਹੈ, ਰਾਈਟ?
ਜੀ।
ਕਿਰਾਏਨਾਮੇ 'ਚ ਵੀ ਇਹਨਾਂ ਦਾ ਨਾਮ ਹੈ ਤੇ ਮੇਰਾ ਨਾਮ ਹੈ, ਤੇ ਉਹਨੂੰ ਕੰਟੀਨਿਊ ਨਹੀਂ ਕੀਤਾ, ਆਪਾਂ ਨਵਾਂ ਇੱਕ ਕਿਰਾਏਨਾਮਾ ਕਰਤਾ ਸੀ। ਹੁਣ ਇਹ ਚੀਜ਼ ਤੇ ਉਹੀ ਦੱਸੇਗਾ ਕਿ ਇੰਨਾ ਇੰਨਾ ਕੀ ਹੋ ਗਿਆ ਜਾਂ ਉਹਨੇ ਮੈਨੂੰ ਫੋਨ ਕੀਤਾ, ਕੁਝ ਵੀ ਨਹੀਂ ਕੀਤਾ।
ਠੀਕ ਹੈ।
ਠੀਕ ਹੈ।
ਭਾਜੀ, ਕੀ ਨਾਮ ਹੈ ਤੁਹਾਡਾ? ਜੋ ਝਗੜਾ ਹੋਇਆ ਸੀ ਕੁਝ ਦਿਨ ਪਹਿਲਾਂ, ਤੁਹਾਨੂੰ ਅ, ਜਿਹੜਾ ਛੱਤ ਤੋਂ ਥੱਲੇ ਸੁੱਟਿਆ ਗਿਆ ਬਾਰੀ ਥਾਣੀ, ਕੀ ਸਾਰਾ ਵਿਵਾਦ?
ਮੇਰਾ ਨਾਮ ਵਿਸ਼ਾਲ ਬੱਬਰ ਹੈ, ਮੈਂ ਬਟਾਲਾ ਰੋਡ ਦਾ ਰਹਿਣ ਵਾਲਾ। ਮੈਂ ਤੇ ਅਖਿਲ ਰਾਜਪੂਤ ਨੇ ਇਕੱਤੀ ਤਰੀਕ ਨੂੰ ਪਿਛਲੇ ਮਹੀਨੇ ਮਹੂਰਤ ਕੀਤਾ ਸੀ ਟਪਈ ਰੋਡ 'ਤੇ ਇਮੀਗ੍ਰੇਸ਼ਨ ਆਫਿਸ ਦਾ, ਜਿਹਦੇ ਵਿੱਚ ਮੈਂ ਤੇ ਸਿਰਫ ਅਖਿਲ ਭਾਈਵਾਲ ਸੀ ਅਤੇ ਮੇਰਾ ਕੋਈ ਪਵਨ ਨਾਮ ਦੇ ਲੜਕੇ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਸੀ।
ਜੀ।
ਇਹਦੇ ਵਿੱਚ ਸਾਡਾ ਜਿਹੜਾ ਕੰਮ ਚੱਲ ਰਿਹਾ ਸੀ ਜਾਂ ਜਿਹੜਾ ਆਫਿਸ ਆਪਾਂ ਲਿੱਤਾ ਹੋਇਆ ਸੀ ਰੈਂਟ ਉੱਤੇ, ਉਹਦਾ ਜਿਹੜਾ ਕਿਰਾਏਨਾਮਾ ਸੀ ਉਹ ਮੇਰੇ ਅਤੇ ਅਖਿਲ ਦੇ ਨਾਮ 'ਤੇ ਸੀ। ਉਹਦੇ ਵਿੱਚ ਪਵਨ ਕੁਮਾਰ ਦਾ ਜਾਂ ਕਿਸੇ ਵੀ ਥਰਡ ਪਰਸਨ ਦਾ ਕੋਈ ਲੈਣਾ ਦੇਣਾ ਨਹੀਂ ਸੀ। ਜਿਹੜਾ ਪਵਨ ਪਵਨ ਪ੍ਰਜਾਪਤੀ ਹੈ, ਉਹਦਾ ਜਿਹੜਾ ਸੀ ਜੋ ਵੀ ਸੀ ਉਹ ਅਖਿਲ ਦੇ ਨਾਲ ਪਹਿਲੇ ਦਾ ਸੀ, ਕਿਉਂਕਿ ਇਹਨਾਂ ਨੇ ਪਹਿਲੇ ਉੱਥੇ ਸੇਮ ਜਗ੍ਹਾ ਦੇ ਉੱਤੇ ਪਹਿਲੇ ਕੋਈ ਕੰਪਨੀ ਸਟਾਰਟ ਕੀਤੀ ਸੀ, ਜਿਹੜੀ ਕਿ ਥੋੜ੍ਹਾ ਟਾਈਮ ਪਹਿਲੇ I think ਪੰਦਰਾਂ ਮਈ ਨੂੰ ਉਹ ਡੈਜ਼ੋਲੇਟ ਹੋ ਚੁੱਕੀ ਹੈ। ਉਸ ਤੋਂ ਬਾਅਦ ਅਖਿਲ ਨੇ ਅਤੇ ਮੈਂ ਰਲ ਕੇ ਇਹ ਜਗ੍ਹਾ ਦੇ ਉੱਤੇ ਦੁਬਾਰਾ ਆਫਿਸ ਸਟਾਰਟ ਕੀਤਾ ਸੀ।
ਜੀ, ਤੇ ਫਿਰ ਵਿਵਾਦ ਕੀ ਸੀ ਤੁਹਾਡਾ, ਅ, ਜੋ ਅ, ਇੰਨਾ ਝਗੜਾ ਕਿਉਂ ਵੱਧ ਗਿਆ?
ਮੇਰਾ ਵਿਵਾਦ ਕੋਈ ਨਹੀਂ ਸੀ ਇਹਦੇ ਵਿੱਚ। ਇਹ ਜਿਹੜੀ ਵੀ ਹੈਗੀ ਸੀ ਗੱਲ, ਇਹ ਸਿਰਫ ਅਖਿਲ ਦੇ ਨਾਲ ਸੀ ਉਹਨਾਂ ਦੀ, ਕਿ ਉਹ ਬੰਦਾ ਇਹੋ ਚਾਹੁੰਦਾ ਸੀ ਵੀ ਆਪਾਂ ਇੱਥੇ ਕੰਮ ਨਾ ਕਰੀਏ, ਕਿਉਂਕਿ ਅੱਗੇ ਵੀ ਉਹ ਦੋ ਤਿੰਨ ਵਾਰੀ ਜਿਸ ਟਾਈਮ ਦੇ ਉੱਤੇ ਮੈਂ ਤਿਆਰੀ ਕਰਵਾ ਰਿਹਾ ਸੀ ਆਫਿਸ ਦੀ, ਉਸ ਵਾਰੀ ਵੀ ਉਹ ਦੋ ਤਿੰਨ ਵਾਰੀ ਉੱਪਰ ਆਇਆ।
ਜੀ।
ਉਹਨੇ ਆ ਕੇ ਮੈਨੂੰ ਇੰਨੀ ਗੱਲ ਕਹੀ ਆ ਵੀ ਇਹ ਦਫ਼ਤਰ ਮੇਰਾ, ਇਹ ਜਗ੍ਹਾ ਮੇਰੀ ਹੈ, ਇਹ ਤੁਹਾਨੂੰ ਛੱਡਣੀ ਪਏਗੀ, ਜਾਂ ਤੁਸੀਂ ਇਸ ਤਰ੍ਹਾਂ ਕਰੋ ਮੈਨੂੰ ਦੋ ਤੋਂ ਪੰਜ ਲੱਖ ਰੁਪਇਆ ਤੁਹਾਨੂੰ ਦੇਣਾ ਪਏਗਾ, ਜੇ ਤੁਸੀਂ ਮੈਨੂੰ ਨਹੀਂ ਦਿੰਦੇ ਹੋ ਤਾਂ ਮੈਂ ਤੁਹਾਨੂੰ ਇੱਥੇ ਕੰਮ ਨਹੀਂ ਕਰਨ ਦੇਵਾਂਗਾ।
ਜੀ। ਜੀ, ਤਾਂ ਫਿਰ ਹੁਣ ਅਮ, ਜਿਹੜੀ ਸੱਟ ਲੱਗੀ ਹੈ, ਇਸ ਤੋਂ ਬਾਅਦ ਹੁਣ ਅੱਗੋਂ ਪੁਲਿਸ ਦੀ ਕੀ ਕਾਰਵਾਈ ਹੋ ਰਹੀ ਹੈ? ਕੀ ਉਸ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਕਾਰਵਾਈ ਜਿਹੜੀ ਸਟਾਰਟਿੰਗ 'ਤੇ ਪੁਲਿਸ ਨੇ ਕੀਤੀ ਸੀ, ਮੈਨੂੰ ਸੱਟ ਲੱਗਣ ਤੋਂ ਬਾਅਦ, ਮੇਰੇ ਸੁੱਟਣ ਤੋਂ ਬਾਅਦ ਜਿਹੜਾ ਇਹਨੇ ਪਵਨ ਕੁਮਾਰ ਨੇ ਮੈਨੂੰ ਉੱਥੋਂ ਬਾਰੀ ਦੇ ਵਿੱਚੋਂ ਸੁੱਟਿਆ, ਉਸ ਤੋਂ ਬਾਅਦ ਜਿਹੜੀ ਉਸ ਦਿਨ ਦੀ ਕਾਰਵਾਈ ਸੀ ਉਹ ਪੁਲਿਸ ਨੇ ਬਹੁਤ ਵਧੀਆ ਕੀਤੀ, ਜਿਹੜਾ ਉਹਨਾਂ ਉੱਤੇ ਪਰਚਾ ਹੋ ਗਿਆ ਇੱਕ ਸੌ ਨੌ ਦਾ, ਠੀਕ ਹੈ।
ਹੂੰ।
ਉਸ ਤੋਂ ਬਾਅਦ ਹਜੇ ਤੱਕ ਜਿਹੜਾ ਪਵਨ ਕੁਮਾਰ, ਪਵਨ ਪ੍ਰਜਾਪਤੀ ਤੇ ਵਿਨੋਦ ਕੁਮਾਰ ਆ, ਉਹ ਹਜੇ ਤੱਕ ਭੱਜੇ ਹੋਏ ਆ, ਜਿਨ੍ਹਾਂ ਦੀ ਹਜੇ ਤੱਕ ਗ੍ਰਿਫਤਾਰੀ ਨਹੀਂ ਹੋ ਰਹੀ।
ਜੀ
ਤੇ ਆਪਾਂ ਇਹੋ ਹੀ ਚਾਹੁੰਦੇ ਹਾਂ ਵੀ ਉਹਨਾਂ ਜਲਦ ਤੋਂ ਜਲਦ ਗ੍ਰਿਫਤਾਰੀ ਕੀਤੀ ਜਾਏ। ਜੇ ਪ੍ਰਸ਼ਾਸਨ ਇੰਨਾ ਸਭ ਕੁਝ ਕਰ ਸਕਦਾ ਤੇ ਹੁਣ ਪ੍ਰਸ਼ਾਸਨ ਨੇ ਇੰਨੀ ਢਿੱਲ ਕਿਉਂ ਵਰਤੀ ਹੋਈ ਆ ਉਹਨਾਂ ਉੱਤੇ ਕਿ ਜਿਹੜੇ ਉਹ ਭੱਜੇ ਹੋਏ ਨੇ ਤੇ ਹਜੇ ਤੱਕ ਉਹ ਕਾਬੂ ਨਹੀਂ ਕੀਤੇ ਜਾ ਰਹੇ।
ਆਖਰ ਜੀ ਵਿਸ਼ਾਲ ਜੀ, ਉਸ ਦਿਨ ਕੀ ਹੋਇਆ ਸੀ? ਤੁਸੀਂ ਕੌਣ ਕੌਣ ਸੀ ਉਸ ਸਮੇਂ ਮੌਕੇ ਤੇ ਮੌਜੂਦ ਸੀ? ਕਿਵੇਂ ਉਹ ਆਉਂਦੇ ਨੇ, ਕਿਵੇਂ ਤੁਹਾਡੇ ਤੇ ਹਮਲਾ ਹੁੰਦਾ ਹੈ, ਕੀ ਗੱਲਬਾਤ ਹੁੰਦੀ, ਪੂਰੀ ਦੱਸੋ ਜੀ।
ਉਸ ਦਿਨ ਮੈਂ ਆਪਣੇ ਦਫ਼ਤਰ ਦੇ ਵਿੱਚ ਸੀ। ਮੇਰੇ ਕੋਲ ਦਫ਼ਤਰ ਦੇ ਵਿੱਚ ਚਾਹਤ ਕਪੂਰ ਜੀ ਆਏ ਸੀ, ਜੋ ਕਿ ਮੈਨੂੰ ਵਧਾਈ ਦੇਣ ਆਏ ਸੀ, ਤੇ ਨਾਲੇ ਮੇਰੇ ਦਫ਼ਤਰ ਦੇ ਵਿੱਚ ਇੱਕ ਮੇਰਾ ਅਟੈਂਡੈਂਟ ਸੀ। ਉਸ ਦਿਨ ਆਪਾਂ ਬੈਠੇ ਹੋਏ ਸੀ, ਚਾਹਤ ਕਪੂਰ ਜੀ ਦੇ ਨਾਲ ਬੈਠ ਕੇ ਡਿਸਕਸ਼ਨ ਕਰ ਰਿਹਾ ਸੀ ਮੈਂ ਅੰਦਰ ਆਫਿਸ ਦੇ ਵਿੱਚ, ਤੇ ਅਚਾਨਕ ਪਵਨ ਪ੍ਰਜਾਪਤੀ ਤੇ ਵਿਨੋਦ ਕੁਮਾਰ ਉੱਪਰ ਚੜ੍ਹਦੇ ਨੇ ਤੇ ਇੱਕ ਜਿਹੜਾ ਬੰਦਾ ਉਹ ਪੌੜੀਆਂ ਦੇ ਵਿੱਚ ਜਿਹੜਾ ਸਟੇਅਰਸ ਦੇ ਵਿੱਚ ਖੜਾ ਹੁੰਦਾ। ਪਵਨ ਪ੍ਰਜਾਪਤੀ ਤੇ ਵਿਨੋਦ ਕੁਮਾਰ ਉੱਪਰ ਜਿਸ ਤਰ੍ਹਾਂ ਹੀ ਆਉਂਦੇ, ਉਹ ਗਾਲੀ ਗਲੋਚ ਕਰਨ ਲੱਗਦੇ ਆ ਤੇ ਨਾਲੇ ਕਹਿੰਦੇ ਆ ਵੀ ਸਾਡਾ ਆਫਿਸ ਖਾਲੀ ਕਰ, ਠੀਕ ਹੈ, ਸਾਡਾ ਆਫਿਸ ਤੈਨੂੰ ਖਾਲੀ ਕਰਨਾ ਪੈਣਾ ਜਾਂ ਸਾਨੂੰ ਦੋ ਲੱਖ ਰੁਪਈਆ ਦੇ ਹੁਣ। ਮੇਰਾ ਜਿਹੜਾ ਅਟੈਂਡੈਂਟ ਸੀ ਉਹਨੇ ਉਹਨੂੰ ਪਹਿਲੇ ਬਾਹਰ ਰੋਕਿਆ ਬਈ ਅੰਦਰ ਇੱਕ ਲੇਡੀਜ਼ ਬੈਠੀ ਹੋਈ ਹੈ, ਸਰ ਅੰਦਰ ਗੱਲ ਕਰ ਰਹੇ ਆ, ਉਹਨਾਂ ਦੇ ਨਾਲ ਡਿਸਕਸ਼ਨ ਕਰ ਰਹੇ ਆ ਕੋਈ, ਤੇ ਤੁਸੀਂ ਪੰਜ ਦਸ ਮਿੰਟ ਬੈਠੋ ਤੇ ਬਾਹਰ ਆ ਕੇ ਤੁਹਾਡੇ ਨਾਲ ਗੱਲ ਕਰਦੇ ਆ। ਦਸ ਮਿੰਟ ਬਾਅਦ ਮੈਂ ਬਾਹਰ ਗਿਆ, ਜਦੋਂ ਉਹਨਾਂ ਨੇ ਕਾਫੀ ਸ਼ੋਰ ਮਚਾਇਆ ਹੋਇਆ ਸੀ। ਮੈਂ ਬਾਹਰ ਜਾ ਕੇ ਉਹਨੂੰ ਕਿਹਾ ਵੀ ਦੇਖੋ ਪਵਨ, ਮੇਰੇ ਨਾਲ ਤੁਹਾਡਾ ਕੋਈ ਲੈਣਾ ਦੇਣਾ ਨਹੀਂ ਹੈ, ਠੀਕ ਹੈ, ਜਿਹੜਾ ਵੀ ਤੁਹਾਡਾ ਲੈਣਾ ਦੇਣਾ ਉਹ ਅਖਿਲ ਦੇ ਨਾਲ ਹੋਏਗਾ, ਮੇਰੇ ਨਾਲ ਕੋਈ ਨਹੀਂ ਹੈ, ਤੇ ਅਖਿਲ ਇਸ ਟਾਈਮ ਇੱਥੇ ਹੈ ਨਹੀਂ, ਇਸ ਕਰਕੇ ਤੁਸੀਂ ਪਲੀਜ਼ ਇੱਥੋਂ ਚਲੇ ਜਾਓ, ਆਪਾਂ ਬਾਅਦ ਚੋਂ ਮਿਲ ਕੇ ਤੇ ਬਾਅਦ ਚੋਂ ਗੱਲ ਕਰਦੇ ਹਾਂ ਜਿਸ ਟਾਈਮ ਤੇ ਅਖਿਲ ਆ ਜਾਏਗਾ।
ਹੂੰ
ਇੰਨੀ ਗੱਲ ਕਰਕੇ ਜਿਸ ਤਰ੍ਹਾਂ ਹੀ ਮੈਂ ਆਪਣੇ ਕੈਬਿਨ ਦੇ ਵਿੱਚ ਐਂਟਰ ਹੋਇਆ, ਵਿਨੋਦ ਕੁਮਾਰ ਤੇ ਪਵਨ ਪ੍ਰਜਾਪਤੀ ਦੋਨੋਂ ਮੇਰੇ ਕੈਬਿਨ ਦੇ ਵਿੱਚ ਆ ਗਏ। ਮੇਰੇ ਪਿੱਛੇ ਆਉਂਦਿਆਂ ਫਿਰ ਗਾਲੀ ਗਲੋਚ ਕਰਨ ਲੱਗ ਪਏ।
ਹੂੰ
ਜਦੋਂ ਉੱਥੇ ਬੈਠੇ ਹੋਏ ਚਾਹਤ ਕਪੂਰ ਜੀ ਨੇ ਉਹਨਾਂ ਨੂੰ ਕਿਹਾ ਵੀ ਬ੍ਰਦਰ ਤੁਸੀਂ ਇਸ ਤਰ੍ਹਾਂ ਨਾ ਇੱਥੇ ਗਾਲੀ ਗਲੋਚ ਕਰੋ ਜਾਂ ਨਾ ਬੋਲੋ, ਤੇ ਉਹਨਾਂ ਨੇ ਚਾਹਤ ਕਪੂਰ ਜੀ ਨੂੰ ਵੀ ਉਸ ਟਾਈਮ ਦੇ ਉੱਤੇ ਧੱਕਾ ਮਾਰ ਕੇ ਤੇ ਉਹਨਾਂ ਨੂੰ ਚਪੇੜਾਂ ਮਾਰੀਆਂ।
ਹੂੰ
ਜਦੋਂ ਇਹ ਚੀਜ਼ ਹੋਈ ਹੈ ਤੇ ਉਸੇ ਟਾਈਮ ਮੈਂ ਪਵਨ ਕੁਮਾਰ ਨੂੰ ਫੜਿਆ, ਉੱਥੇ ਰੋਕਿਆ, ਜੋ ਮੇਰਾ ਫਰਜ਼ ਬਣਦਾ ਸੀ। ਉੱਥੇ ਰੋਕਣ ਤੋਂ ਬਾਅਦ ਉਸੇ ਟਾਈਮ ਮੈਂ ਚਾਹਤ ਜੀ ਨੂੰ ਕਿਹਾ ਵੀ ਤੁਸੀਂ ਪੁਲਿਸ ਨੂੰ ਕਾਲ ਕਰੋ, ਪੁਲਿਸ ਨੂੰ ਕਾਲ ਕਰਕੇ ਬੁਲਾਓ ਇੱਥੇ, ਤੇ ਇਹਨਾਂ ਦੇ ਇਹ ਅੱਜ ਬਹੁਤ ਜ਼ਿਆਦਾ ਇਹਨਾਂ ਨੇ ਕਰਤਾ ਹੈ ਕੰਮ ਕਿ ਦੇਖੋ ਮੇਰਾ ਤੇ ਕੋਈ ਲੈਣਾ ਦੇਣਾ ਹੀ ਨਹੀਂ ਇਸ ਚੀਜ਼ ਦੇ ਵਿੱਚ, ਤੇ ਫਿਰ ਵੀ ਇਹ ਚੀਜ਼ ਕਿਉਂ ਕੀਤੀ ਹੈ ਇਹਨਾਂ ਨੇ, ਉਹਦਾ ਮੈਨੂੰ ਨਹੀਂ ਅੱਜ ਵੀ ਪਤਾ ਲੱਗ ਰਿਹਾ ਕਿ ਕੀ ਇਹੋ ਜਿਹੀ ਦੁਸ਼ਮਣੀ ਇਹੋ ਜਿਹੀ ਮੇਰੇ ਨਾਲ ਹੋ ਗਈ। ਨਾ ਮੇਰਾ ਇਹਨਾਂ ਨਾਲ ਪੈਸੇ ਦਾ ਲੈਣਾ ਦੇਣਾ, ਨਾ ਮੇਰਾ ਇਹਨਾਂ ਨਾਲ ਕੋਈ ਆਫਿਸ ਦਾ ਲੈਣਾ ਦੇਣਾ, ਨਾ ਮੇਰੀ ਕੋਈ ਇਹਨਾਂ ਨਾਲ ਪੁਰਾਣੀ ਕੋਈ ਰੰਜਿਸ਼, ਫਿਰ ਵੀ ਇਹਨਾਂ ਨੇ ਇਹ ਚੀਜ਼ ਕਿਸ ਤਰ੍ਹਾਂ ਕੀਤੀ ਮੇਰੇ ਨਾਲ। ਜਦੋਂ ਉੱਥੇ ਇੱਕ ਸੌ ਬਾਰਾਂ 'ਤੇ ਕਾਲ ਕੀਤੀ ਆ, ਦਸ ਮਿੰਟ ਬਾਅਦ ਮੈਂ ਬਾਹਰ ਗਿਆ। ਬਾਹਰ ਜਾ ਕੇ ਜਿਸ ਤਰ੍ਹਾਂ ਹੀ ਮੈਂ ਬਾਰੀ ਦੇ ਵਿੱਚੋਂ ਦੇਖ ਰਿਹਾ ਸੀ, ਵਿੰਡੋ ਦੇ ਵਿੱਚੋਂ, ਕਿ ਪੁਲਿਸ ਆ ਗਈ ਹੈ ਸ਼ਾਇਦ, ਮੈਂ ਦੇਖਣ ਗਿਆ ਕਿਉਂਕਿ ਥੱਲੇ ਇਹਨਾਂ ਨੇ ਪਹਿਲੇ ਹੀ ਜਿਸ ਤਰ੍ਹਾਂ ਕੋਈ ਪ੍ਰੀ ਪਲਾਨ ਕੀਤਾ ਹੁੰਦਾ ਇਸ ਤਰ੍ਹਾਂ ਇਹ ਬੰਦੇ ਆਏ ਆ। ਇਹਨਾਂ ਨੇ ਥੱਲੇ ਦਸ ਬਾਰਾਂ ਬੰਦੇ ਇਕੱਠੇ ਕੀਤੇ। ਜਿਸ ਤਰ੍ਹਾਂ ਹੀ ਮੈਂ ਬਾਹਰ ਦੇਖਣ ਗਿਆ ਵਾਂ, ਪਵਨ ਕੁਮਾਰ ਨੇ ਮੈਨੂੰ ਝਟਕਾ ਦੇ ਕੇ, ਧੱਕਾ ਦੇ ਕੇ ਤੇ ਲੱਤਾਂ ਚੁੱਕ ਕੇ ਮੈਨੂੰ ਥੱਲੇ ਸੁੱਟਿਆ।
ਹੂੰ
ਉਸ ਤੋਂ ਬਾਅਦ ਮੈਂ ਥੱਲੇ ਡਿੱਗਣ ਤੋਂ ਬਾਅਦ ਬੇਹੋਸ਼ ਹੋ ਗਿਆ। ਥੋੜ੍ਹੀ ਦੇਰ ਬਾਅਦ ਜਦੋਂ ਮੈਨੂੰ ਹੋਸ਼ ਆਈ ਹੈ ਤੇ ਪਵਨ ਕੁਮਾਰ, ਪਵਨ ਪ੍ਰਜਾਪਤੀ ਤੇ ਵਿਨੋਦ ਕੁਮਾਰ ਦੋਨੋਂ ਉੱਥੇ ਸੀ ਤੇ ਇਹਨਾਂ ਨੇ ਮੈਨੂੰ ਲੱਤਾਂ ਮਾਰੀਆਂ ਤੇ ਲੱਤਾਂ ਮਾਰ ਕੇ ਇੰਨੀ ਗੱਲ ਕਹੀ ਆ ਵੀ ਹਜੇ ਤੱਕ ਮਰਿਆ ਨਹੀਂ, ਤੈਨੂੰ ਹੁਣ ਮਾਰਾਂਗੇ ਆਪਾਂ। ਤੇ ਇੰਨੀ ਗੱਲ ਕਰਕੇ ਜਦੋਂ ਸਾਰੇ ਜਾਣੇ ਉੱਥੇ ਇਕੱਠੇ ਹੋ ਗਏ ਆ, ਚਾਹਤ ਜੀ ਨੇ ਥੱਲੇ ਆ ਕੇ ਮੈਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਆ। ਫਿਰ ਜਦੋਂ ਉਹਨਾਂ ਨੇ ਮੈਨੂੰ ਲੱਤਾਂ ਮਾਰੀਆਂ ਤੇ ਉਸ ਟਾਈਮ ਇਹ ਆਪਣਾ ਆਪ ਛੁਡਾ ਕੇ ਤੇ ਉੱਥੋਂ ਭੱਜ ਗਏ।
ਕੀ ਲੱਗਦਾ ਕਿ ਸਾਰਾ ਪ੍ਰੀ ਪਲਾਨ ਸੀ? ਜਿਸ ਦਿਨ ਜੇ ਅਖਿਲ ਜੀ ਉੱਥੇ ਹੁੰਦੇ, ਕਿ ਉਹ ਅਖਿਲ ਤੇ ਹਮਲਾ ਕਰਨਾ ਸੀ ਜਾਂ ਤੁਹਾਨੂੰ ਹੀ ਟਾਰਗੇਟ ਕਰਕੇ ਆਏ?
ਦੇਖੋ, ਇਹਦੇ ਬਾਰੇ ਮੈਂ ਪ੍ਰੋਪਰਲੀ ਨਹੀਂ ਕਹਿ ਸਕਦਾ, ਕਿਉਂਕਿ ਉਸ ਦਿਨ ਜੇ ਅਖਿਲ ਦੇ ਉੱਤੇ ਉਹ ਹਮਲਾ ਕਰਨ ਆਏ ਸੀ, ਜੇ ਉਹਨਾਂ ਨੇ ਅਖਿਲ ਦੇ ਉੱਤੇ ਹਮਲਾ ਕਰਨਾ ਸੀ ਤੇ ਫਿਰ ਉਹਨਾਂ ਨੂੰ ਮੇਰੇ ਉੱਤੇ ਹਮਲਾ ਕਰਨ ਦੀ ਕੀ ਇਹੋ ਜਿਹੀ ਲੋੜ ਪਈ ਸੀ? ਇਹ ਤੇ ਇਹੋ ਹੀ ਹੈ ਨਾ ਵੀ ਪ੍ਰੀ ਪਲਾਨ ਕਰਕੇ ਇਹ ਮੈਨੂੰ ਹੀ ਕਰਨ ਆਏ ਸੀ। ਦੇਖੋ, ਹੁਣ ਇਹ ਕਹਿੰਦਾ ਹੈ ਪਵਨ ਕੁਮਾਰ ਕਿ ਮੇਰਾ ਉਸ ਆਫਿਸ ਦੇ ਨਾਲ ਲੈਣਾ ਦੇਣਾ ਸੀ। ਇਹ ਮੇਰੇ ਆਫਿਸ ਦੀ ਜਿਸ ਦਿਨ ਆਪਾਂ ਮਹੂਰਤ ਕੀਤਾ ਉਸ ਦਿਨ ਦੀਆਂ ਫੋਟੋਗ੍ਰਾਫਸ ਨੇ, ਠੀਕ ਹੈ। ਇਹ ਤੁਸੀਂ ਧਿਆਨ ਨਾਲ ਦੇਖੋ, ਇੱਥੇ ਮੈਂ ਤੇ ਅਖਿਲ ਤੇ ਮੇਰੀ ਫੈਮਿਲੀ ਤੇ ਅਖਿਲ ਦੀ ਫੈਮਿਲੀ ਹੈ ਤੇ ਇੱਕ ਮੇਰਾ ਅਟੈਂਡੈਂਟ ਹੈ, ਠੀਕ ਹੈ। ਇਸ ਤੋਂ ਇਲਾਵਾ ਇੱਥੇ ਪਵਨ ਕੁਮਾਰ ਜਾਂ ਬਾਕੀ ਤੇ ਕੋਈ ਹੈ ਨਹੀਂ। ਤੇ ਇਹ ਕਿਸ ਤਰ੍ਹਾਂ ਕਹਿ ਸਕਦਾ ਕਿ ਮੇਰਾ ਆਫਿਸ ਦੇ ਨਾਲ ਜਾਂ ਕਿਸੇ ਚੀਜ਼ ਦੇ ਨਾਲ ਲੈਣਾ ਦੇਣਾ?
ਕਿਰਾਏਨਾਮਾ।
ਕਿਰਾਏਨਾਮਾ ਵੀ ਸਾਡੇ ਨਾਮ ਤੇ ਹੈ। ਦੇਖੋ, ਹੁਣ ਇਹ ਦੇਖੋ, ਇਹ ਡੈਜ਼ੋਲੂਸ਼ਨ ਹੈ ਜਿਹੜਾ ਪਵਨ ਕੁਮਾਰ ਨੇ ਖੁਦ ਅਖਿਲ ਨੂੰ ਭੇਜਿਆ। ਇਹ ਬਾਏ ਪੋਸਟ ਅਖਿਲ ਦੇ ਘਰ ਆਇਆ, ਜਿਹੜਾ ਕਿ ਇਹਦੇ ਡੈਜ਼ੋਲੂਸ਼ਨ ਦੇ ਵਿੱਚ ਪ੍ਰੋਪਰ ਲਿਖਿਆ ਹੈ ਕਿ ਮੈਂ ਜਿਹੜੀ ਕੰਪਨੀ ਸੀ ਪਹਿਲੇ ਵਾਲੀ ਉਹ ਛੱਡਣੀ ਚਾਹੁੰਦਾ। ਇਹ ਇਹ ਜਿਹੜੇ ਤਿੰਨ ਭਾਈਵਾਲ ਸੀ, ਇਹ ਤਿੰਨਾਂ ਦੇ ਵਿੱਚ ਡੈਜ਼ੋਲੂਸ਼ਨ ਹੋ ਚੁੱਕੀ ਸੀ। ਉਸ ਤੋਂ ਬਾਅਦ ਜੇ ਮੈਂ ਅਖਿਲ ਦੇ ਨਾਲ ਕੋਈ ਵੀ ਕੰਮ ਕਰਦਾ ਵਾਂ ਤੇ ਉਹਦੇ ਵਿੱਚ ਤੇ ਇਹਨਾਂ ਦਾ ਕੋਈ ਰੋਲ ਹੀ ਨਹੀਂ ਬਣਦਾ ਆ ਕੇ ਮੈਨੂੰ ਤੰਗ ਕਰਨ ਦਾ ਜਾਂ ਮੈਨੂੰ ਪਰੇਸ਼ਾਨ ਕਰਨ ਦਾ।
ਇਹ ਸਾਰੇ ਘਟਨਾਕ੍ਰਮ ਨੂੰ ਦੇਖਿਆ ਜਾਵੇ ਤਾਂ ਉਹਦਾ ਲੈਣ ਦੇਣ ਅਖਿਲ ਨਾਲ ਸੀ ਜਾਂ ਗੌਰਵ ਨਾਲ ਸੀ। ਤੁਸੀਂ ਨਵੇਂ ਭਾਈਵਾਲ ਬਣੇ ਹੋ, ਇਹਦੇ ਵਿੱਚ ਤੁਹਾਨੂੰ ਹੀ ਉਹਨੇ ਟਾਰਗੇਟ ਕੀਤਾ, ਤੁਹਾਨੂੰ ਹੀ ਸੱਟਾਂ ਲਗਾਈਆਂ, ਤੇ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਿਲਕੁਲ। ਮੈਂ ਤੇ ਪ੍ਰਸ਼ਾਸਨ ਕੋਲ ਇਹੋ ਹੀ ਮੰਗ ਕਰਦਾ ਵੀ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ, ਕਿਉਂਕਿ ਦੇਖੋ ਇਹ ਕੋਈ ਇਹ ਚੀਜ਼ ਤੇ ਹੈ ਨਹੀਂ ਸੀ ਕਿ ਕੋਈ ਛੋਟੀ ਗੱਲ ਹੈ ਜਾਂ ਕਿਸੇ ਨੂੰ ਆ ਕੇ ਕੋਈ ਕੁੱਟ ਗਿਆ ਜਾਂ ਕੁਛ। ਇਹ ਪ੍ਰੋਪਰ ਮੈਨੂੰ ਮਾਰਨ ਦੀ ਸਾਜ਼ਿਸ਼ ਕੀਤੀ ਗਈ ਹੈ। ਜਿਸ ਤਰ੍ਹਾਂ ਇਹਨਾਂ ਨੇ ਮੈਨੂੰ ਥੱਲੇ ਸੁੱਟਿਆ, ਇਹਦਾ ਮਤਲਬ ਇਹੀ ਸੀ ਕਿ ਇਹ ਮੈਨੂੰ ਮਾਰਨ ਹੀ ਆਏ ਸੀ, ਕਿਉਂਕਿ ਇਹਨਾਂ ਨੇ ਉੱਥੇ ਵੀ ਜਦੋਂ ਉੱਪਰ ਗੱਲ ਹੋਈ ਹੈ, ਸਿਨੈਰੀਓ ਹੋਇਆ, ਜਦੋਂ ਇਹ ਗਾਲੀ ਗਲੋਚ ਕਰ ਰਹੇ ਸੀ, ਜਦੋਂ ਉਹਨਾਂ ਚਾਹਤ ਜੀ ਨੂੰ ਮਾਰਿਆ, ਇਹਨਾਂ ਨੇ ਉਦੋਂ ਵੀ ਇੱਥੇ ਗੱਲ ਕਹੀ ਹੈ ਕਿ ਜੇ ਤੂੰ ਪੈਸੇ ਨਹੀਂ ਸਾਨੂੰ ਦੇਂਗਾ ਜਾਂ ਅਖਿਲ ਸਾਨੂੰ ਪੈਸੇ ਨਹੀਂ ਦੇਗਾ ਤੇ ਅੱਜ ਤੈਨੂੰ ਵੀ ਦੱਸ ਦੇ, ਅੱਜ ਤੈਨੂੰ ਮਾਰ ਕੇ ਹੀ ਜਾਵਾਂਗੇ ਇੱਥੋਂ, ਆਪਾਂ ਉਨੀ ਦੇਰ ਇੱਥੋਂ ਜਾਣਾ ਨਹੀਂ ਹੈਗਾ।
ਹਮਲੇ ਤੋਂ ਪਹਿਲਾਂ ਵੀ ਕੋਈ ਧਮਕੀਆਂ ਆਈਆਂ ਜਾਂ ਹਮਲੇ ਤੋਂ ਬਾਅਦ ਵੀ ਕੋਈ ਧਮਕੀਆਂ ਫੇਸਬੁੱਕ ਤੇ ਆਈਆਂ?
ਜੀ, ਹਮਲੇ ਤੋਂ ਬਾਅਦ ਜਿਹੜੀਆਂ ਹੈਗੀਆਂ ਉਹ ਧਮਕੀਆਂ ਆ ਰਹੀਆਂ, ਠੀਕ ਹੈ। ਇੱਕ ਸੰਮੀ ਵਰਮਾ ਨਾਮ ਦੀ ਫੇਸਬੁੱਕ ਉੱਤੇ I D ਹੈ, ਸੈਮੀ ਵਰਮਾ ਨਾਮ ਦੀ ਫੇਸਬੁੱਕ ਉੱਤੇ I D ਹੈ, ਜੋ ਕਿ ਇਹਨਾਂ ਦੀ I D ਹੈ। ਇਹ ਇਹਦੇ ਵਿੱਚ ਇੱਕ ਲੜਕੀ ਦੀ ਪਿਕ ਲੱਗੀ ਹੋਈ ਹੈ, ਕਿਉਂਕਿ ਜਿਹੜੀ ਇਹਦੇ ਵਿੱਚ ਪ੍ਰੋਫਾਈਲ ਪਿਕ ਹੈ ਉਹ ਬਾਰ-ਬਾਰ ਬਦਲੀ ਜਾਂਦੀ ਹੈ। ਜਿਹੜੀ ਬੈਕਗ੍ਰਾਉਂਡ ਪਿਕਚਰ ਹੈ ਉਹ ਇਹ ਜਿਹੜੀ ਸੇਮ ਹੈ ਐਗਜ਼ੈਕਟ, ਉਹੀ ਕਾਫੀ ਟਾਈਮ ਦੇ ਉੱਤੋਂ ਲੱਗੀ ਹੋਈ ਹੈ। ਦੂਸਰੀ ਗੱਲ ਹੈ, ਇਹਦੇ ਉੱਤੇ ਤੁਸੀਂ ਧਿਆਨ ਦੇ ਨਾਲ ਗੌਰ ਕਰੋ, ਇਹਦੇ ਵਿੱਚ ਵੀ ਪ੍ਰੋਪਰ ਮੈਨੂੰ ਥ੍ਰੈਟਿੰਗ ਕੀਤੀ ਜਾ ਰਹੀ ਹੈ। ਇਹਦੇ ਵਿੱਚ ਕਿਹਾ ਜਾ ਰਿਹਾ ਕਿ ਡੇਢ ਲੱਖ ਰੁਪਇਆ ਲੈਣਾ ਸੀ, ਕਿਸੇ ਜਗ੍ਹਾ ਤੇ ਕਿਹਾ ਜਾ ਰਿਹਾ ਵੀਹ ਲੱਖ ਰੁਪਇਆ ਲੈਣਾ ਸੀ, ਹਜੇ ਕਿ ਮੇਰਾ ਇੱਕ ਰੁਪਏ ਦਾ ਵੀ ਲੈਣ ਦੇਣ ਕੋਈ ਨਹੀਂ ਹੈਗਾ। ਇਹ ਦੇਖੋ, ਇਹ ਪ੍ਰੋਪਰ ਇਹਦੇ ਵਿੱਚ ਥ੍ਰੈਟ ਕੀਤਾ ਗਿਆ ਕਿ ਮੈਂ ਐਸ ਐਚ ਓ ਹਾਂ, ਮੈਂ ਚੰਡੀਗੜ੍ਹ ਤੋਂ ਐਸ ਐਚ ਓ ਹੈਗਾ ਵਾਂ, ਇਹ ਤੇਰੀ ਲੱਤ ਤੋੜਾਂਗੇ, ਤੈਨੂੰ ਫੇਰ ਮਾਰਾਂਗੇ, ਤੈਨੂੰ ਸਭ ਕੁਝ ਕਰਾਂਗੇ ਜੇ ਤੂੰ ਪੈਸੇ ਨਹੀਂ ਸਾਨੂੰ ਦੇਂਗਾ। ਇਹ ਕਿਹੜਾ ਇਹੋ ਜਿਹਾ ਐਸ ਐਚ ਓ ਹੈ ਉੱਥੋਂ ਦਾ ਚੰਡੀਗੜ੍ਹ ਦੇ ਵਿੱਚ, ਕਿਹੜਾ ਪ੍ਰਸ਼ਾਸਨ ਦੇ ਵਿੱਚ ਇਹੋ ਜਿਹਾ ਐਸ ਐਚ ਓ ਹੈ ਜਿਹੜਾ ਕਿ ਸ਼ਰੇਆਮ ਧਮਕੀਆਂ ਲਗਾ ਰਿਹਾ? ਇਹ ਦੇਖੋ।
ਹੁਣ ਪ੍ਰਸ਼ਾਸਨ ਤੋਂ ਕੀ ਮੰਗ ਰੱਖਦੇ ਜੀ?
ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਹੈ ਕਿ ਜਿਸ ਤਰ੍ਹਾਂ ਇਹ ਸੰਮੀ ਵਰਮਾ ਜਿਹੜਾ ਫੇਸਬੁੱਕ ਉੱਤੇ ਇੰਨਾ ਗਲਤ ਲਿਖ ਰਿਹਾ, ਥ੍ਰੈਟ ਕਰ ਰਿਹਾ ਮੈਨੂੰ, ਇਹਦੇ ਉੱਤੇ ਵੀ ਕਾਰਵਾਈ ਕੀਤੀ ਜਾਏ, ਇਹਨੂੰ ਜਲਦ ਤੋਂ ਜਲਦ ਫੜਿਆ ਜਾਏ ਤੇ ਇਹ ਜਿਹੜੇ ਦੋ ਮੁਜਰਮ ਭੱਜੇ ਹੋਏ ਨੇ ਇਹਨਾਂ ਨੂੰ ਵੀ ਜਲਦ ਤੋਂ ਜਲਦ ਫੜਿਆ ਜਾਏ, ਕਿਉਂਕਿ ਪ੍ਰਸ਼ਾਸਨ ਸਾਡਾ ਬਾਕੀ ਚੀਜ਼ਾਂ ਉੱਤੇ ਇੱਕ ਮਿੰਟ ਤੋਂ ਪਹਿਲੇ ਸਾਰੇ ਕੰਮ ਕਰਦਾ। ਪ੍ਰਸ਼ਾਸਨ ਨੇ ਉਸ ਟਾਈਮ ਦੇ ਉੱਤੇ ਵੀ ਸਾਡਾ ਸਾਥ ਦਿੱਤਾ, ਲੇਕਿਨ ਹੁਣ ਪ੍ਰਸ਼ਾਸਨ ਕਿਉਂ ਨਹੀਂ ਕਾਰਵਾਈ ਕਰ ਰਿਹਾ, ਮੈਨੂੰ ਇਸ ਚੀਜ਼ ਦੀ ਸਮਝ ਨਹੀਂ ਆ ਰਹੀ।
ਕੀ ਗੱਲ ਲੱਗਦੀ ਹੈ ਕਿ ਇੱਕ ਤੁਸੀਂ ਇੱਕ ਸੰਗਠਨ ਦੇ ਬਹੁਤ ਵੱਡੇ ਅਹੁਦੇਦਾਰ ਵੀ ਹੋ ਤੇ ਇੱਕ ਅਹੁਦੇਦਾਰ ਨੂੰ ਐਵੇਂ ਇਸ ਤਰ੍ਹਾਂ ਸੱਟ ਫੇਟ ਲਗਾ ਜਾਣਾ, ਪ੍ਰਸ਼ਾਸਨ ਦਾ ਹਾਲੇ ਤੱਕ ਉਸ ਬੰਦੇ ਨੂੰ ਨਾ ਫੜਨਾ, ਕਿਵੇਂ ਵੇਖਦੇ ਹੋ?
ਜੀ। ਇਹੋ ਚੀਜ਼ ਤੇ ਮੇਰੇ ਸਮਝ 'ਚ ਨਹੀਂ ਆ ਰਹੀ ਕਿ ਦੇਖੋ, ਇੱਕ ਮੈਂ ਬਜਰੰਗ ਦਲ ਹਿੰਦੁਸਤਾਨ ਦੇ ਵਿੱਚ ਪੰਜਾਬ ਪ੍ਰਧਾਨ ਦੀ ਪੋਸਟ ਤੇ ਹਾਂ, ਠੀਕ ਹੈ, ਉੱਪਰੋਂ ਮੇਰੇ ਉੱਤੇ ਐਡਾ ਵੱਡਾ ਹਮਲਾ ਹੁੰਦਾ, ਫਿਰ ਵੀ ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਇਹੋ ਚੀਜ਼ ਮੈਨੂੰ ਸਮਝ ਨਹੀਂ ਆ ਰਹੀ ਵੀ ਕਿਉਂ ਇਹ ਚੀਜ਼ ਨਹੀਂ ਹੋ ਪਾ ਰਹੀ ਹਜੇ ਤੱਕ।
ਠੀਕ ਹੈ ਜੀ।
ਜੀ, ਮੇਰਾ ਨਾਮ ਵਿਸ਼ਾਲ ਮੁਗਰਈ, ਮੈਂ ਬਜਰੰਗ ਦਲ ਹਿੰਦੁਸਤਾਨ ਵਾਈਸ ਪ੍ਰੈਜ਼ੀਡੈਂਟ ਪੰਜਾਬ। ਵਿਸ਼ਾਲ ਜੀ ਤੇ ਜਿਹੜਾ ਬੀਤੇ ਦਿਨੀ ਹਮਲਾ ਹੋਇਆ ਵਾ, ਚਲੋ ਬਾਕੀ ਸਭ ਕੁਝ ਤੇ ਠੀਕ ਹੈ, ਬਾਈਟ 'ਚ ਉਹਨਾਂ ਨੇ ਦੱਸਿਆ ਹੀ ਹੈ, ਪਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਇੱਕ ਇਹ ਬੰਦਾ ਹੈ ਜੋ ਕਿ ਇਹ ਚੰਡੀਗੜ੍ਹ ਤੋਂ ਆਏ ਨੇ ਔਰ ਆਪਣਾ ਆਪਣਾ ਮਤਲਬ ਜਿਹੜਾ ਨਾਮ ਦੱਸ ਰਹੇ, ਨਾਮ ਦਾ ਲਿਖਿਆ ਹੀ ਹੋਇਆ ਬਕਾਇਦਾ ਆਈਡੀ ਤੇ ਸਭ ਕੁਝ। ਤੇ ਇਹਦੇ ਵਿੱਚ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਣਾ, ਇਹਨਾਂ ਨੇ ਜੋ ਅਮਨਦੀਪ ਹਸਪੀਟਲ ਅਮਨਦੀਪ ਹਸਪੀਟਲ ਦੇ ਵਿੱਚ ਸਿੱਧਾ ਹੀ ਰੂਮ ਦੇ ਵਿੱਚ ਜਾਣ ਦੀ ਕੋਸ਼ਿਸ਼ ਕੀਤੀ ਹੈ ਅਤੇ ਉਹਨਾਂ ਨੂੰ ਜਾ ਕੇ ਧਮਕੀਆਂ ਦਿੱਤੀਆਂ ਨੇ ਕਿ ਮੈਂ ਫਲਾਣੀ ਫਲਾਣੀ ਬ੍ਰਾਂਚ ਦਾ ਬੰਦਾ ਵਾਂ, ਜੇ ਤੂੰ ਕੇਸ ਵਾਪਸ ਨਹੀਂ ਲੈਂਦਾ ਅਤੇ ਮੈਂ ਤੈਨੂੰ ਇਸ ਤਰ੍ਹਾਂ ਕਰ ਦਾਂਗਾ, ਮੈਂ ਤੈਨੂੰ ਉਸ ਤਰ੍ਹਾਂ ਕਰ ਦਾਂਗਾ। ਦੂਸਰੀ ਗੱਲ, ਇਹਨਾਂ ਦੀ ਗੱਲ ਤੇ ਚਲੋ ਤੁਸੀਂ ਦੇਖ ਹੀ ਲਈ ਹੈ, ਤੁਸੀਂ ਇਹ ਵੀਡੀਓ ਇਹਨਾਂ ਦਾ ਦੇਖ ਰਹੇ ਹੋ ਸਾਰਾ ਆਈਡੀ, ਇਹਨਾਂ ਦੀ ਆਈਡੀ ਵੀ ਟਰੇਸ ਕੀਤੀ ਜਾਵੇ ਅਤੇ ਇਹਨਾਂ ਨੂੰ ਛੇਤੀ ਦੇਖਿਆ ਜਾਵੇ ਇਹ ਕੀ ਕਰ ਰਹੇ ਨੇ, ਇਹ ਪ੍ਰਸ਼ਾਸਨ ਦੇ ਬੰਦੇ ਨੇ। ਉਸ ਤੋਂ ਬਾਅਦ ਇਹ ਦੇਖੋ ਜੀ, ਅਸੀਂ ਬਜਰੰਗ ਦਲ ਹਿੰਦੁਸਤਾਨ ਦੇ ਬੰਦੇ ਹਾਂ, ਅਸੀਂ ਅੱਜ ਦਿਨ ਤੱਕ ਕਿਸੇ ਨਾਲ ਨਜਾਇਜ਼ ਕਰਦੇ ਨਹੀਂ, ਨਜਾਇਜ਼ ਸੁਣਦੇ ਨਹੀਂ। ਇਹਦੇ ਵਿੱਚ ਇਹ ਜਿਹੜਾ ਸਮੀ ਵਰਮਾ ਨਾਮ ਦਾ ਬੰਦਾ ਏ, ਇਹ ਡਾਇਰੈਕਟ ਧਮਕੀਆਂ ਦੇ ਰਿਹਾ। ਇਹਦੇ ਵਿੱਚ ਦੱਸਿਆ ਜਾ ਰਿਹਾ ਬਕਾਇਦਾ ਕਿ ਜਿੰਨੇ ਮਰਜ਼ੀ ਪ੍ਰਧਾਨ ਖੜੇ ਕਰ ਲੈ, ਤਿੰਨ ਸੌ ਸੱਤ ਕਰਾ ਲੈ, ਤਿੰਨ ਸੌ ਦੋ ਕਰਾ ਲੈ, ਤਿੰਨ ਸੌ ਪੰਜ ਕਰਾ ਲੈ, ਤਿੰਨ ਸੌ ਨੌ ਕਰਾ ਲੈ, ਮੈਂ ਇਹਦੇ ਵਿੱਚ ਤੈਨੂੰ ਨਹੀਂ ਛੱਡਾਂਗਾ। ਤੇਰੇ ਕੋਲ ਸੌ ਪ੍ਰਧਾਨ ਹੋਏਗਾ, ਮੇਰੇ ਕੋਲ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਨੇ। ਅਤੇ ਇਹਦੇ ਵਿੱਚ ਜੋ ਨੇ ਵਾਧਾ ਘਾਟਾ ਬੋਲਿਆ ਕਿ ਦੇਖੋ ਅਸੀਂ ਤੇ ਹਿੰਦੂ ਸਿੱਖ ਭਰਾ ਏਕਤਾ ਸਮਝਦੇ ਹਾਂ, ਇਹਦੇ ਵਿੱਚ ਇਹ ਬੰਦਾ ਕਹਿ ਰਿਹਾ ਕਿ ਮੇਰੇ ਸਬੰਧ ਜਿਹੜੇ ਨੇ ਅੰਮ੍ਰਿਤਪਾਲ ਸਿੰਘ ਨਾਲ ਨੇ। ਦੇਖੋ, ਅਸੀਂ ਭਾਈਚਾਰੇ ਨੂੰ ਬਰਕਰਾਰ ਰੱਖਦੇ ਹਾਂ ਤੇ ਸਾਨੂੰ ਭਾਈਚਾਰੇ ਦੇ ਨਾਮ ਦੇ ਉੱਤੇ ਜਿਹੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ। ਉਸ ਤੋਂ ਬਾਅਦ ਇਹਦੇ ਵਿੱਚ ਇਹ ਦੇਖੋ, ਬਕਾਇਦਾ ਦੱਸਿਆ ਜਾਂਦਾ ਹੈ ਕਿ ਤੁਸੀਂ ਜੋ ਮਰਜ਼ੀ ਕਰ ਲਓ, ਮੈਂ ਤੁਹਾਨੂੰ ਥੋੜ੍ਹੇ ਦਿਨ ਰੁਕ ਜਾਓ, ਕੁਛ ਨਾ ਕੁਛ ਕਰਕੇ ਵਿਖਾਵਾਂਗਾ ਇਹੋ ਜਿਹਾ ਕਿ ਜਿਹੜਾ ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਉਸ ਤੋਂ ਬਾਅਦ ਅਸੀਂ ਇਹ ਚੀਜ਼ ਵੇਖਦੇ ਹਾਂ, ਸਾਰੇ ਪਰਚੇ ਚੈੱਕ ਕਰੋ, ਕੋਈ ਗੱਲ ਨਹੀਂ। ਇਸ ਤੋਂ ਬਾਅਦ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ, ਜੋ ਅਸੀਂ ਤੇ ਜੋ ਕਰਨਾ ਜੋ ਕਰਨਾ ਹੈ। ਰਹੀ ਗੱਲ ਪ੍ਰਸ਼ਾਸਨ ਦੀ, ਪ੍ਰਸ਼ਾਸਨ ਆਏ ਦਿਨ ਸ਼ਲਾਘਾਯੋਗ ਕੰਮ ਕਰਦਾ ਹੈ। ਮਾਨਯੋਗ ਸੀਪੀ ਸਾਹਿਬ ਦੇ ਨਜ਼ਰ ਦੇ ਵਿੱਚ ਵੀ ਇਹ ਮਾਮਲਾ ਹੈਗਾ। ਦੇਖੋ, ਜੇ ਇਹ ਬੰਦੇ ਟਰੇਸ ਨਹੀਂ ਹੋਣਗੇ, ਜੇ ਇਹ ਬੰਦੇ ਕੁਝ ਨਹੀਂ ਕਰਨਗੇ ਇਸ ਤਰ੍ਹਾਂ, ਤੇ ਫਿਰ ਉਹੀ ਗੱਲ ਨਾ ਕਿ ਮਾਹੌਲ ਨੂੰ ਖਰਾਬ ਕਰਨ ਵਾਲੀ ਗੱਲ ਕੀਤੀ ਜਾਂਦੀ ਹੈ।
ਕੀ ਮੰਗ ਕੀ ਕਰਦੇ ਜੇ ਪ੍ਰਸ਼ਾਸਨ ਤੋਂ?
ਜੀ, ਮੈਂ ਪ੍ਰਸ਼ਾਸਨ ਕੋਲੋਂ ਇਹੀ ਮੰਗ ਕਰਦਾ ਜੀ, ਉਹ ਪੰਜਾਬ ਪ੍ਰਧਾਨ ਦੇ ਉੱਤੇ ਅੱਜ ਹਮਲਾ ਹੋਇਆ, ਕੱਲ ਕਿਸੇ ਦੇ ਉੱਤੇ ਵੀ ਹੋ ਸਕਦਾ ਜੀ। ਅਸੀਂ ਬਜਰੰਗ ਦਲ ਹਿੰਦੁਸਤਾਨ ਦੀ ਟੀਮ ਵਰਕਰ ਆ, ਟੀਮ ਆ। ਟੀਮ ਦੇ ਵਿੱਚ ਜੇਕਰ ਸਾਡੇ ਮੁਖੀਆ ਦੇ ਉੱਤੇ ਹਮਲਾ ਹੋ ਸਕਦਾ ਹੈ, ਕੱਲ ਨੂੰ ਕਿਸੇ ਦੇ ਉੱਤੇ ਵੀ ਹੋ ਸਕਦਾ।
ਅਗਰ ਕਾਰਵਾਈ ਤੋਂ ਸੰਤੁਸ਼ਟ ਨਾ ਹੋਏ ਤਾਂ ਕੀ ਤੁਹਾਡੇ ਸੰਗਠਨ ਵੱਲੋਂ ਕੋਈ ਪ੍ਰਦਰਸ਼ਨ ਵੀ ਕੀਤਾ ਜਾਏਗਾ?
ਬਿਲਕੁਲ ਕੀਤਾ ਜਾਏਗਾ ਜੀ, ਕਰਨਾ ਬਣਦਾ।
ਜੀ।
ਜੇਕਰ ਪ੍ਰਸ਼ਾਸਨ ਨਹੀਂ ਕਾਰਵਾਈ ਕਰਦਾ, ਸਾਡਾ ਤੇ ਜਿਹੜਾ ਫਰਜ਼ ਅਸੀਂ ਉਹ ਤੇ ਅਦਾ ਕਰਾਂਗੇ ਨਾ।
ਠੀਕ ਹੈ।